ਜਿਹੜੇ ਅਫਸਰ ਆ ਜਾਂ ਕੋਈ ਹੋਰ ਆ, ਜਿਹੜੇ ਆਪਦੇ ਆਪ ਨੂੰ ਐਂਕਰਵਾਦ ਉਹਨਾਂ ਨੂੰ ਮੂੰਹ ਨਹੀਂ ਖਾਣੀ ਪੈਂਦੀ ਹੈ। ਤੇ ਸਾਡਾ ਕੋਈ ਪਹਿਲਾਂ ਇਤਿਹਾਸ ਨਹੀਂ ਤੇ ਚਿਰਾਂ ਤੋਂ ਆ, ਤੇ ਅਸੀਂ ਉਹਨੂੰ ਜਿੱਥੇ ਨਹੀਂ ਪਹੁੰਚਣਾ ਉੱਥੇ ਪਹੁੰਚਾ ਕੇ ਹਟਦੇ ਆ। ਤੇ ਇਹ ਜਥੇਬੰਦੀਆਂ ਹਮੇਸ਼ਾ ਇਹ ਆਪਣੀ ਮੂੰਹ ਖਾਣੀ ਇਹਨਾਂ ਲੋਕਾਂ ਨੂੰ, ਮਜ਼ਦੂਰਾਂ ਨੂੰ ਨਹੀਂ।
ਜਿਹੜਾ ਆਪਾਂ ਧਰਨਾ ਲਾ ਰਹੇ ਲਾਇਆ ਹੋਇਆ ਸਵੇਰ ਦਾ, ਪੁਲਿਸ ਪ੍ਰਸ਼ਾਸਨ ਨੇ ਆਪਾਂ ਦਾ ਰੋਹਬ ਦੇਖਿਆ ਵੀ ਇਹ ਲੋਕ ਨਾ ਤਾਂ ਮੀਂਹ ਤੋਂ ਡਰਦੇ ਆ, ਨਾ ਹਨੇਰੇ ਤੋਂ ਡਰਦੇ ਆ, ਲੜਨ ਵਾਲੇ ਲੋਕ ਆ। ਲੜਨ ਵਾਲੇ ਲੋਕਾਂ ਦੀ ਹਮੇਸ਼ਾ ਜਿੱਤ ਹੁੰਦੀ ਆ। ਔਰ ਇਹ ਮੰਨਿਆ ਅਫਸਰਾਂ ਨੇ ਵੀ ਜਿਹੜਾ ਮੁਕੱਦਮਾ ਦਰਜ ਹੋਇਆ ਝੂਠਾ ਸਰਪੰਚ ਵੱਲੋਂ ਕਰਵਾਇਆ ਗਿਆ, ਉਹ ਕੈਂਸਲ ਕੀਤਾ ਜਾਊਗਾ। ਜਿਹੜਾ ਆਪਾਂ ਐਸਸੀ ਐਕਟ ਦਾ ਵਾਧਾ ਕਹਿੰਦੇ ਸੀ, ਉਹ ਇੱਕ ਘੰਟੇ ਦੇ ਵਿੱਚ ਐਸਸੀ ਐਕਟ ਦਾ ਵਾਧਾ ਹੋਊਗਾ। ਆਪਣੀਆਂ ਮੰਗਾਂ ਪੁਲਿਸ ਅਫਸਰਾਂ ਨੇ ਮੰਨ ਲਈਆਂ ਨੇ। ਹੁਣ ਆਪਣੇ ਵਿੱਚ ਆਪਣੇ ਐਸਐਚਓ ਜਸਵੀਰ ਸਿੰਘ ਜੀ ਤੂਰ ਸਾਹਿਬ ਤੁਹਾਨੂੰ ਵਿਸ਼ਵਾਸ ਦਿਵਾਉਣ- ਦਿਵਾਉਣਗੇ। ਤੂਰ ਸਾਹਿਬ।
ਵਾਹ, ਹਾਂ ਚੱਲੀ।
ਕ੍ਰਾਈਮ ਅਗੇਂਸਟ ਵੂਮਨ ਤੇ ਉਹਨਾਂ ਨੇ ਡਿਸਕਸ ਕੀਤਾ ਹੈਗਾ ਤੇ ਇਹ ਜਿਹੜੀ ਸੈਕਸ਼ਨ ਆ ਤੁਹਾਡੀ, ਉਹਦਾ ਵਾਧਾ ਹੋਊਗਾ।
ਚੱਲ ਵੀ।
ਤੇ ਜਿਹੜੀ ਦੂਸਰੀ ਤੁਸੀਂ ਕਹਿੰਦੇ ਹੋ, ਜੇ ਉਹ ਗੱਲ ਕਹੀ ਹੈ ਵੀ ਉਹ ਬੱਚੀਆਂ ਦਾ ਜਿਹੜਾ ਮੁਕੱਦਮਾ ਹੋਇਆ ਬੱਚੀਆਂ ਵੱਲੋਂ, ਵੀ ਉਹ ਗੱਲ ਨਹੀਂ ਹੈਗੀ। ਉਹ ਆਲਰੇਡੀ ਇੱਕ ਦਰਖਾਸਤ ਮਾਨਯੋਗ ਐਸਐਸਪੀ ਸਾਹਿਬ ਦੇ ਟੇਬਲ ਤੇ ਪਹੁੰਚ ਗਈ ਹੈ, ਦੱਸ- ਇਹਨਾਂ ਦੱਸਿਆ ਜੋ ਆਪਣੇ ਅਹ, ਤੁਹਾਡੇ ਅਹ, ਆਗੂਆਂ ਨੇ। ਉਸ ਸੰਬੰਧੀ ਵੀ ਅਸੀਂ ਡਿਸਕਸ ਡਿਸਕਸ ਹੋਈ ਹੈ ਵੀ ਉਹ ਸਾਰੇ ਫੈਕਟ ਜੋ ਇਹਨਾਂ ਨੇ ਗੱਲ ਦੱਸੀ ਹੈ, ਐਸਐਸਪੀ ਸਾਹਿਬ ਦੱਸੇ ਜਾਣਗੇ। ਔਨ ਮੈਰਿਟ ਬਿਲਕੁਲ ਜੋ ਵੀ ਹੋਊਗਾ, ਉਹ ਤੁਹਾਨੂੰ ਜਲਦੀ ਜਲਦੀ ਵਿਦਇਨ ਦਸ ਤੋਂ ਬਾਰਾਂ ਦਿਨਾਂ ਦੇ ਵਿੱਚ ਅਸੀਂ ਕਰ ਦਾਂਗੇ। Thank you.